ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਭੈਣਾਂ ਦੀ ਸਿਫਾਰਿਸ਼ ਤੇ ਸੁਣਾ ਰਹੇ ਹਾਂ ਤੇ ਭੈਣਾਂ ਨੇ ਸਪੈਸ਼ਲ ਇਸ ਗੀਤ ਦੀ ਸਿਫਾਰਿਸ਼ ਕੀਤੀ ਹੈ, ਹੈ ਨਾ। ਤੇ ਲਓ ਫਿਰ ਤਿਆਰ ਹੈ ਗੀਤ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ ਤੁਹਾਨੂੰ, ਉਹ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ। ਉਹ ਹੈ ਜਿਵੇਂ ਕਿਸੇ ਨੂੰ ਲਕਵਾ ਮਾਰ ਜਾਂਦਾ, ਫਿਰ ਉਹ ਠੀਕ ਨਹੀਂ ਆਉਂਦਾ। ਇਹ ਜੈਨ ਮੁਨੀ ਦਾ ਦੱਸਿਆ ਹੋਇਆ, ਮੁਨੀ ਜੀ ਦਾ। ਤੇ ਉਹ ਫਿਰ ਤੁਹਾਨੂੰ ਮੈਂ, ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ। ਉਹ ਨੁਕਤਾ ਇਸ ਤੋਂ ਗੀਤ ਤੋਂ ਤੁਰੰਤ ਬਾਅਦ, ਗੀਤ ਤੋਂ ਬਾਅਦ ਪਾਵਾਂਗੇ ਆਪਾਂ। ਤੇ ਲਓ, ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਤੇ ਰੰਗਾ ਰੰਗਾ ਪ੍ਰੋਗਰਾਮ ਗੀਤਾਂ ਦਾ, ਗੀਤਾਂ ਦੀ ਬਹਾਰ ਹੈ ਨਾ। ਲਓ ਸੁਣੋ ਫਿਰ। ਗੀਤ ਦੇ ਬੋਲ ਤੁਸੀਂ ਆਪੇ ਹੀ ਸਮਝ ਲਿਓ, ਹੈ ਨਾ, ਪਤਾ ਲੱਗ ਜਾਂਦਾ ਆਪਾਂ ਨੂੰ ਸਾਰਿਆਂ ਨੂੰ। ਸੁਣੋ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਕਿਤੇ ਮਿਲੀ ਜਾਵੇ ਮਾਹੀਆ ਆ ਕੇ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਮਾਹੀ ਮਿਲਿਆ ਨੀ ਪਹਿਲੇ ਝੂਟੇ।
ਦੋ ਰੀਲਾਂ ਪਾੜੋ।
ਮਾਹੀ ਆ ਗਿਆ ਨੀ ਪੀੜ੍ਹਾ ਡਾਹੀਏ, ਨੀ ਪੀੜ੍ਹਾ ਡਾਹੀਏ, ਦੁੱਖ ਸੁੱਖ ਕਰੀਏ ਨੀ ਛਾਵੇਂ ਬਹਿ ਕੇ। ਪੀੜ੍ਹਾ ਡਾਹਿਆ ਨੀ ਦੁੱਖ ਸੁੱਖ ਹੋ ਗਏ, ਨੀ ਦੁੱਖ ਸੁੱਖ ਹੋ ਗਏ, ਦੁੱਖ ਸੁੱਖ ਹੋ ਗਏ ਨੀ ਮਨ ਖੁਸ਼ ਹੋ ਗਏ।
ਸਹੁਰੇ ਮਿਲ ਗਏ ਨੀ ਪੁੱਤ ਮੋਲੇ, ਨੀ ਪੁੱਤ ਮੋਲੇ, ਪੁੱਤ ਮੋਲੇ ਨੀ ਕੱਲ੍ਹ ਦੀਆਂ ਆਈਆਂ। ਸੱਸ ਲੜਦੀ ਨੀ ਮਾਪੇ ਆ ਗਏ, ਨੀ ਮਾਪੇ ਆ ਗਏ। ਚੱਲ ਉੱਠ ਤੁਰ ਪੈ ਨੀ ਧੀਏ ਨਾਲੇ। ਨਣਦਾਂ ਰੁੱਸੀਆਂ ਨੀ ਵੀਰੇ ਮੋਲੇ, ਨੀ ਵੀਰੇ ਮੋਲੇ, ਵੀਰੇ ਮੋਲੇ ਚਤਰ ਭਰਜਾਈਆਂ। ਨਣਦ ਲੜਦੀ ਨੀ ਵੀਰੇ ਆ ਗਏ, ਨੀ ਵੀਰੇ ਆ ਗਏ। ਚੱਲ ਉੱਠ ਭੈਣੇ ਨੀ ਤੁਰ ਪੈ ਨਾਲੇ। ਉੱਚੀ ਪਿੱਪਲੀ ਨੀ ਪੀਂਘਾਂ ਪਾਈਆਂ, ਨੀ ਪੀਂਘਾਂ ਪਾਈਆਂ, ਰਲ ਮਿਲ ਲਈਏ ਪੀਂਘ ਹੁਲਾਰੇ। ਪਹਿਲੇ ਝੂਟੇ ਨੀ ਮੇਰਾ ਹਾਰ ਡਿੱਗਿਆ, ਨੀ ਸਈਓ ਹਾਰ ਡਿੱਗਿਆ। ਦੂਜੇ ਝੂਟੇ ਨੀ ਲੜੀਆਂ ਚਾਰੇ।
ਕੀਨੇ ਮੇਰਾ ਨੀ ਸਈਓ ਹਾਰੀ ਚੱਕਿਆ, ਨੀ ਸਈਓ ਹਾਰੀ ਚੱਕਿਆ, ਕੀਨੇ ਚੱਕੀਆਂ ਨੀ ਲੜੀਆਂ ਚਾਰੇ। ਛੋਟੀ ਨਣਦੀ ਨੀ ਮੇਰਾ ਹਾਰੀ ਚੱਕਿਆ, ਨੀ ਸਈਓ ਹਾਰੀ ਚੱਕਿਆ, ਦੇਵਰ ਚੱਕੀਆਂ ਨੀ ਲੜੀਆਂ ਚਾਰੇ। ਸੱਸ ਝਿੜਕੇ ਨੀ ਸਹੁਰਾ ਝਿੜਕੇ ਸਈਓ, ਨੀ ਸਹੁਰਾ ਝਿੜਕੇ ਸਈਓ, ਘਰ ਨੂੰ ਆ ਜਾ ਨੂੰਹੇ ਬਦਕਾਰੇ। ਲੋ ਜੀ, ਸੱਸ ਸਹੁਰੇ ਤੋਂ ਪਈਆਂ ਝਿੜਕਾਂ, ਬਾਕੀ ਸਾਰਾ ਪਰਿਵਾਰ ਨੇ ਕਰਿਆ ਪਿਆਰ। ਚਲੋ ਉਹਨਾਂ ਨੂੰ ਕੀਤੀਆਂ ਮਾਫ ਵੱਡਿਆਂ ਨੂੰ। ਤੇ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਨਾਲ ਫੇਰ ਮਿਲਾਂਗੇ। ਤੇ ਬਾਕੀ ਤੁਸੀਂ ਕਾਪੀ ਪੈਨਸਲ ਚੱਕ ਹੀ ਲਈ ਹੋਣੀ ਹੈ ਨਾ, ਤੇ ਉਹ ਨੁਕਤਾ ਲਿਖੋ। ਜਿਵੇਂ ਲਕਵਾ ਹੋ ਜਾਂਦਾ, ਅੰਗ ਪੈਰ ਖੜ੍ਹ ਜਾਂਦੇ ਨੇ, ਮਾਰੇ ਜਾਂਦੇ ਨੇ, ਉਹਦਾ ਫਿਰ ਆਪਾਂ ਦਵਾਈਆਂ ਦਵੂਈਆਂ ਲਈ ਜਾਂਦੇ, ਕਈ ਵਾਰੀ ਨਹੀਂ ਠੀਕ ਆਉਂਦਾ। ਤਾਂ ਇਹ ਇੱਕ ਜੈਨ ਮੁਨੀ ਨੇ, ਬਿਰਸ਼ਦ ਸਾਗਰ ਜੀ, ਉਹਨਾਂ ਨੇ ਦੱਸਿਆ ਵੀ ਜੇ ਕਿਸੇ ਨੂੰ ਲਕਵਾ ਹੋ ਜੇ ਤਾਂ ਪੰਸਾਰੀ ਦੀ ਦੁਕਾਨ 'ਤੇ ਜਾਓ ਤੁਸੀਂ, ਉਹਨਾਂ ਨੂੰ ਕਹੋ ਜੀ ਸ਼ੀਸ਼ਮ ਦੀ ਲੱਕੜੀ ਦਾ ਸਾਨੂੰ ਤੇਲ ਦੇ ਦਿਓ। ਉਹ ਤੁਹਾਨੂੰ ਪੰਸਾਰੀ ਆਪੇ ਹੀ ਦੇਣਗੇ। ਸ਼ੀਸ਼ਮ ਆਪਾਂ ਇਹਨੂੰ ਕਹਿੰਦੇ ਹਾਂ ਟਾਹਲੀ ਨੂੰ, ਹੈ ਨਾ। ਚਲੋ ਜੋ ਫਿਰ ਉਹ ਦੱਸਣਗੇ ਪੰਸਾਰੀ ਵੀ ਸ਼ੀਸ਼ਮ ਦੀ ਲੱਕੜੀ ਦਾ ਸਾਨੂੰ ਤੇਲ ਦੇ ਦਿਓ। ਉਹ ਤੁਸੀਂ ਤੇਲ ਲਿਆਓ ਘਰੇ, ਤੇਲ ਲਿਆ ਕੇ ਥੋੜ੍ਹਾ ਮੋਟਾ ਕੋਸਾ ਕਰਕੇ ਉਹਨੂੰ ਫਿਰ ਉਹਦੇ ਜੇ ਹੱਥ ਖੜ੍ਹਾ ਹੈ, ਬਾਂਹ ਖੜ੍ਹੀ ਹੈ, ਕੋਈ ਲੱਤ ਖੜ੍ਹੀ, ਜਿਹੜਾ ਪਾਸਾ ਮਾਰਿਆ ਗਿਆ, ਉਹ 'ਤੇ ਮਾਲਿਸ਼ ਕਰੋ। ਫਿਰ ਉਸ ਨੂੰ ਤੁਸੀਂ 2 ਘੰਟੇ ਲਈ ਕੱਪੜੇ ਨਾਲ ਬੰਨ੍ਹ ਦਿਓ, ਢੱਕ ਦਿਓ, ਹਵਾ ਨਾ ਲੱਗਣ ਦਿਓ। 2 ਘੰਟੇ ਉਹ ਬੰਨ੍ਹਿਆ ਰਹੇ, 2 ਘੰਟੇ ਮਗਰੋਂ ਖੋਲ੍ਹ ਦਿਓ। ਦੂਸਰੇ ਦਿਨ ਫੇਰ, ਤੀਸਰੇ ਦਿਨ ਫੇਰ, ਉਹਦਾ ਉਹ ਪਰਮਾਤਮਾ ਕਰੂ ਹਰ ਹਾਲਤ ਅੰਗ ਚੱਲ ਪਊਗਾ। ਜ਼ਰੂਰ ਇਸ ਨੁਕਤੇ ਨੂੰ ਜੇ ਕਿਸੇ ਨੂੰ ਪ੍ਰੋਬਲਮ ਹੋਈ ਹੈ ਤਾਂ ਜ਼ਰੂਰ ਇਹ ਨੁਕਤਾ ਤੁਸੀਂ ਵਰਤ ਕੇ ਦੇਖਿਓ, ਪਰਮਾਤਮਾ ਭਲੀ ਕਰੂ। ਹੋਰ ਲੋਕਾਂ ਨੂੰ ਦੱਸੋ, ਪੁੰਨ ਦੇ ਭਾਗੀ ਬਣੋ ਤੇ ਮੈਨੂੰ ਵੀ ਅਸੀਸਾਂ ਮਿਲਣਗੀਆਂ, ਤੁਹਾਨੂੰ ਵੀ ਅਸੀਸਾਂ ਮਿਲਣਗੀਆਂ, ਉਹ ਮਹਾਰਾਜ ਨੂੰ ਮਿਲਣਗੀਆਂ ਜਿਨ੍ਹਾਂ ਨੇ ਸਾਨੂੰ ਇਹ ਨੁਕਤਾ ਦੱਸਿਆ ਹੈ ਨਾ।
ਤੇ ਜੈਨ ਮੁਨੀ ਨੇ ਜਿਹੜੇ, ਉਹਨਾਂ ਦੇ ਮੂੰਹ ਪੱਟੀ ਨਹੀਂ ਹੁੰਦੀ। ਜੈਨ ਮੁਨੀ ਤੁਸੀਂ ਦੇਖੇ ਹੋਣਗੇ, ਕਈਆਂ ਦੇ ਹੱਥ 'ਤੇ ਪੱਟੀ ਹੁੰਦੀ ਆ, ਕਈਆਂ ਦੇ ਮੂੰਹ ਤੇ ਪੱਟੀ ਬੰਨੀ ਹੁੰਦੀ ਆ, ਉਹ ਜੈਨੀ ਵੱਜਦੇ ਨੇ ਉਹ। ਉਹਨਾਂ ਗੁਰੂਆਂ ਤੋਂ ਮੈਂ ਸੁਣਿਆ ਤੇ ਤੁਹਾਡੇ ਤੱਕ ਮੈਂ ਪਹੁੰਚਦਾ ਕਰਤਾ। ਹਰ ਹਾਲਤ ਇਹਨੂੰ ਜਿਹਨੂੰ ਪ੍ਰੋਬਲਮ ਹੈ, ਉਹ ਇਹਨੂੰ ਜ਼ਰੂਰ ਅਪਣਾ ਕੇ ਦੇਖਿਓ। ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ ਤੇ ਤੁਹਾਡਾ ਕੋਈ ਮੁੱਲ ਨਹੀਂ ਲੱਗਣਾ, ਸਿਰਫ ਉਹ ਤੇਲ ਹੀ ਲਿਆਉਣਾ ਆਪਾਂ, ਹੈ ਨਾ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।